ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਉਹ ਰਹਿਰਾਸ ਸਾਹਿਬ ਸੋ ਦਰ ਰਾਗ ਆਸਾ ਮਹੱਲਾ ਪਹਿਲਾ ਕੋ ਹੰਕਾਰ ਸਤਿਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰ ਕੇਹਾ ਜਿਤ ਬਹਿ ਸਰਬ ਸਮਾਲੇ ਬਾਜੇ ਤੇਰੇ ਨਾਦ ਅਨੇ ਕ ਅ ਸੰਖਾ ਕੀਤੇ ਤੇਰੇ ਵਾਮਨ ਹਾਰੇ ਕੀਤੇ ਤੇਰੇ ਰਾਗ ਪਰੇ ਸੋ ਕਹੀਐ ਕੀਤੇ ਤੇਰੇ ਗਾਵਨ ਹਾਰੇ ਗਾਵਨ ਤੁਧ ਨੋ ਪਮਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਮਣ ਤੁਦਨੋ ਚਿਤ ਗੁਪਤ ਲਿਖ ਜਾਣ ਨਾ ਲਿਖ ਲੇਖ ਧਰਮ ਵਿਚਾਰੇ ਗਾਮਣ ਤੁਦਨੋ ਸ੍ਰੀ ਬ੍ਰਹਮਾ ਦੇਵੀ ਸੋਣ ਤੇਰੇ ਸਦਾ ਸੁਵਾਰੇ ਗਾਮਣ ਤੁਦਨੋ ਇੰਦਰਿੰਦਰਾ ਸਨ ਬੈਠੇ ਦੇਵਤਿਆਂ ਦਰ ਨਾਲੇ ਗਾਮਣ ਤੁਦਨੋ ਸਦ ਸਮਾਧੀ ਅੰਦਰ ਗਾਮਣ ਤੁਦਨੋ ਸਾਧ ਵਿਚਾਰੇ ਗਾਮਣ ਤੁਦਨੋ ਜਤੇ ਸਤੇ ਸੰਤੋਖੇ ਗਾਮਣ ਤੁਦਨੋ ਮੀਰ ਕਰਾਰੇ ਗਾਮਣ ਤੁਦਨੋ ਪੰਡਤ ਪੜਨ ਰਖੀਰ ਸਰ ਜੋ ਜੋ ਗਵੇਦਨ आले ਗਾਵਣ ਪਤਨੋਂ ਮੌਣਿਆ ਮਨ ਮਾਉਣੈ ਸੁਰਗ ਮਛ ਪਿਆਲੇ ਗਾਵਣ ਤੁਦਨੋਂ ਰਤਨ ਉਪਾਏ ਦੇਵੇ 860 ਤੀਰਥ ਨਾਲੇ ਗਾਵਣ ਤੁਦਨੋਂ ਜੋਤ ਮਾਂ ਬਲਸੂਰਾ ਗਾਵਣ ਤੁਦਨੋਂ ਖਾਣੀ ਚਾਰੇ ਗਾਵਣ ਪਤਨੋਂ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤੁਦਨੋਂ ਗਾਵਨ ਜੋਤ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀ ਤੇ ਤੁਦਨੋਂ ਗਾਵਨ ਸੇ ਮਹ ਚਿਤਨ ਆਮਨੋ ਨਾਨਕ ਆ ਬੇਚਾਰੇ ਸੋਏ ਸੋਇ ਸਦਾ ਸਤਿ ਸਾਈਂ ਸੱਚਾ ਸੱਚੇ ਨਾਹੀਂ ਹੈ ਵੀ ਉਸ ਜਨ ਜਸ ਰਤਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਨਸੇ ਮਾਇਆ ਜਿਨੂੰ ਉਪਾਈ ਕਰ ਕਰ ਦੇਖਾਂ ਕੇ ਤੈ ਆਪਣਾ ਜੋ ਤਸ ਦੀ ਵੜਿਆਏ ਜੋਤ ਸਪਾਵੈ ਸੋਏ ਕਰਸੇ ਫਿਰ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਹੋ ਸਾਹਾ ਪਤ ਸਾਈਂ ਨਾਨਕ ਰਣ ਰਜਾਏ ਆਸਾ ਮਹੱਲਾ ਪਹਿਲਾ ਸੁਣ ਵਡਿਆਖ ਸਭ ਕੋਏ ਕੇ ਵੜ ਵਡਾਂ ਡੇਠਾ ਹੋਏ ਕੀਮਤ ਪਾਇ ਨਾ ਕਿਹਾ ਜਾਏ ਕਹਿਨੇ ਵਾਲੀ ਤਰ ਗਏ ਸਮਾਏ ਵੱਡੇ ਮੇਰੇ ਸਾਹਿਬਾ ਗੈਰ ਨੂੰ ਮੀਰਾ ਗੁਣੀ ਗਹਿਰਾ ਕੋ ਨਾ ਜਾਣਾ ਤੇਰਾ ਕੇ ਤਾ ਕੇ ਵੜਚੇਰਾ ਰਹਾਓ ਸਾਰਸੁਰ ਤੇ ਮਿਲ ਸੁਰਤ ਕਮਾਈ ਸਭ ਕੇ ਮਤ ਮਿਲ ਕੇ ਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਏ ਕਹਿਣ ਨਾ ਜਾਏ ਤੇ ਤਿਲਮੜਿ ਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਦਾ ਪੁਰਖਾਂ ਕਿਆ ਵਢਿਆਈਆ ਥੁਦ ਮਣਿ ਸੁ ਦੇਖਨੇ ਨਾ ਪਾਈਆ ਕਰਮ ਮਲੈ ਨਾਹੀ ਠਾਕਰ ਹਈਆ ਆਖਣ ਵਾਲਾ ਕਿਆ ਵਿਚਾਰਾ ਸਿਂਤੀ ਪਰ ਤੇਰੇ ਭੰਡਾਰਾ ਜਿਸ ਤੂੰ ਦਹਿਤ ਸੈਂ ਕਿਆ ਆਚਾਰਾ ਨਾਨਕ ਸਤ ਸਵਰਣ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀ ਮਿਸਰੈ ਮਰ ਜਾਉ ਆਖਣੇ ਔਖਾ ਸੱਚਾ ਨਾਮ ਸੱਚ ਨਾਮ ਕੀ ਲਾਗੈ ਪੂਖ ਉਤ ਪੂਖ ਖਾਇ ਚਲਿਆ ਦੂਖ ਸੋ ਕਿਉ ਮਿਸਰੈ ਮੇਰੇ ਮਾਏ ਸੱਚਾ ਸਰਬ ਸੱਚੈ ਨਾ ਰਹਾ ਸੱਚੇ ਨਾਮ ਕੀ ਦਿਲ ਵਿੜਿਆਈ ਆਖ ਤੱਕ ਕੀਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨ ਹੋਵੇ ਘਾਟ ਨ ਜਾਏ ਨਾ ਉਮਰਨ ਹੋਵੇ ਸੂਗ ਦਿੰਦਾ ਰਹਿਨ ਚੋ ਕੈ ਭੋਗ ਗੁਣੇ ਹੋ ਹੋਰ ਨਾਹੀ ਕੋਏ ਨਾ ਕੋ ਹੋਵਾ ਨਾ ਕੈ ਹੋਏ ਜੇਵੜੇ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰ ਕੈ ਕੇ ਤੇਰਾ ਤੁਖਸਮ ਵਿਸਾਰੈ ਤੇ ਕਮ ਜਾਤ ਨਾਨਕ ਨਾਵੇ ਬਾਜ ਸਨਾਤ ਰਾਗ ਗੂਜਰੇ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖ ਬਿਨੋ ਕਰੋ ਗੁਰ ਬਾਸੋ ਹਮ ਕੇਰੇ ਕਿਰਮ ਸਤਗੁਰ ਸਰਨਾਇ ਕਰਦੇ ਆ ਨਾਮ ਪ੍ਰਗਾਸ ਨਿਰਮੇਤ ਗੁਰਦੇਵ ਮੌਕੋ RAM ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਣ ਸਖਾਈ ਹਰ ਕੀਰਤ ਅੰਬੜੇ ਰਹਿ ਰਾਸ ਰਹਾਓ ਹਰ ਜਨ ਕੇ ਵਡਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਕਿਆਸ ਹਰ ਹਰ ਨਾਮ ਮਿਲੈ ਤ੍ਰਪਤਾਸਾ ਮਨ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਭਾਗ ਹਿੰਜਮ ਪਾਸੋ ਜੋ ਸਤਿਗੁਰ ਸਰਣ ਸੰਗਤ ਮਿਲਿ ਆਏ ਤ੍ਰਿਗਤੀ ਵੇ ਤ੍ਰਿਗਤੀ ਵਾ ਸਭ ਜਨ ਹਰ ਦਿਨ ਸਤਗੁਰ ਸੰਗਤ ਪਾਏ ਕੰਨ ਧੁਰ ਨਸਤਿ ਕ ਲਿਖਿਆ ਲਿਖਾਸ ਧਨ ਧਨ ਸਤ ਸੰਗਤ ਜਿ ਧਰ ਸਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗੁ ਜਰੇ ਮਹੱਲਾ ਪੰਜਮਾ ਕਾਹੀ ਰੇ ਮਨ ਚਤਿ ਵਾ ਉਦਮ ਜਾ ਆਹਰ ਹਰ ਜਿਓ ਪਰਿਆ ਸਾਲ ਪਥਰ ਮੈਂ ਜਨ ਉਪਾਏ ਤਾਂ ਕਾ ਰਿਜਿਕ ਆਗੈ ਕਰ ਧਰਿਆ ਮੇਰੇ ਮਾਦੋ ਜੀ ਸਤਿ ਸੰਗਤ ਮਿਲੈ ਸੂਤਰੀਆ ਗੁਰਪਰਸਾਦ ਪਰਮ ਪਦ ਪਾਇਆ ਸੂਕਲੇ ਕਾ ਛਰਿਆ ਰਹਾ ਜਨਨ ਪਤਾ ਲੋਕ ਸੁਧ ਬਨਤਾ ਕੋਇ ਨ ਕਿਸ ਕੀ ਧਰਿਆ ਸਿਰ ਸਿਰ ਰੱਜ ਕੇ ਸੰਭਾਇ ਠਾਕੁਰ ਕਾਹੇ ਮਨ ਪਹੁ ਕਰਿਆ ਊੜਾ ਊੜਾ ਵਸੈ ਕੋ ਸਾਥ ਸੁਪਾਛੇ ਬਿਸ਼ਰੇ ਸ਼ਰਿਆ ਤਨ ਕਮਨ ਖਲਾਵੇ ਕਮਨ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਮਨਿਦਾਨ ਦਸ ਅਠ ਸਦਾਨ ਠਾਕੁਰ ਕਰਤੁ ਧਰਿਆ ਜਨ ਨਾਨਕ ਬਲ ਬਲ ਸਦ ਬਰਜਾਈਐ ਤੇਰਾ ਅੰਤ ਨ ਪਾਰਾ ਵਰਿਆ ਰਾਗਿਆ ਸਭ ਮਹੱਲਾ ਚੌਥਾ ਸੋ ਪ੍ਰਖ ਓੰਕਾਰ ਸਤਗੁਰ ਪ੍ਰਸਾਦ ਸੋ ਪ੍ਰਖ ਨਰੰਜਨ ਹਰ ਪ੍ਰਖ ਨਰੰਜਨ ਹਰ ਅਗਮ ਅਗਮ ਅਪਾਰਾ ਸਭ त्यागा ਸਭ ਧਿਆਵੇ ਤੁਮ ਜੀ ਹਰ ਸੱਚੇ ਸਿਰਜਨ ਹਾਰਾ ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾਦਾ ਤਾਰਾ ਹਰ ਧਿਆਵ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰਿਆ ਪੇ ਠਾਕੁਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਉਹ ਗੁਰੂ ਘਸਮਾਣਾ ਇਕ ਦਾਤਾ ਇਕ ਪ੍ਰੇਖਾਰੇ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨਿਆ ਵਰਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵਹਿ ਜੋ ਸੇਵਹਿ ਤੁਧ ਦੇ ਜਨ ਨਾਨਕ ਤਨ ਕੁਰਬਾਣਾ ਹਰਿ ਧਿਆਵੈ ਹਰਿ ਧਿਆਵੈ ਤੁਝ ਜੀ ਸੇ ਜਨ ਜੁਗਮੈ ਸੁਖ ਵਾਸੀ ਸੇ ਮੁਕਤਾ ਸੇ ਮੁਕਤ ਭਏ ਜਨ ਹਰਿ ਧਿਆਇ ਆ ਜੇ ਤਨ ਟੋਟੇ ਧਮਕੇ ਫਾਸੇ ਜਿਨ ਨਿਰਭਉ ਜਨ ਹਰਿ ਨਿਰਭਉ ਧਿਆਇ ਆ ਜੇ ਤਨ ਕਾ ਪਹੁ ਸੁਖ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਤੇ ਹਰ ਹਰ ਰੂਪ ਸੁਮਾਸੀ ਸੇ ਤਨ ਸੇ ਤਨ ਜਨ ਹਰ ਧਿਆਇਆ ਜੀ ਜਨ ਨਾਨਕ ਤਰਵਲ ਜਐ ਸੇ ਤੇਰੇ ਭਗਤ ਤੇਰੇ ਭਗਤ ਮੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅੰਕੜਾ ਹਰ ਪੂਜਾ ਜੀ ਤਬ ਤਾਂ ਪੈ ਜਪੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਾ ਗੋ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਭਾਵੈ ਮੇਰੇ ਹਰ ਭਗਵੰਤਾ ਤੂੰ ਆਦਪੁਰਖ ਆਪਰੰਪਰ ਕਰਤਾ ਜੀ ਤੁਧ ਜੇ ਵਡ ਅਰਣ ਕੋਏ ਤੂੰ ਜੁਜਗਵੇ ਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਚਲ ਕਰਤਾ ਸੋਏ ਹੁਦਿਆਪੇ ਪਾਵੈ ਸੋਏ ਵਰਤਾ ਜੀ ਤੂੰ ਆਪੇ ਕਰੈ ਸੋ ਹੋਏ ਹੁਦਿਆਪੇ ਸ੍ਰਿਸ਼ਟ ਸਭ ਪਾਏ ਜੀ ਹੁਦਿਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਸਹਿ ਕਾਰਣ ਹੋਏ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੇਡਾ ਸਾਈਂ ਜੋ ਤੂੰ ਭਾਵੈ ਸੋਏ ਥਿਸੀ ਜੋ ਤੂੰ ਦੇਹ ਸੋਏ ਹਉ ਪਾਈ ਰਹਾਉ ਸਭ ਤੇ ਰੀਤੋਂ ਸਭ ਨਹੀਂ ਸਿਆਹਾ ਜਿਸ ਨੂੰ ਕਿਰਪਾ ਕਰਹ ਤਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਉਹਦੇ ਆਪੇ ਛੋੜਿਆ ਆਪ ਮਿਲਾਇਆ ਤੂੰ ਦਰਿਆ ਉਹ ਸਭੁ ਜਹੀ ਮਾਏ ਕੁਝ ਬੰਦੂ ਜਾ ਕੋਈ ਨਾਏ ਜੀ ਜਨ ਸਭ ਤੇਰਾ ਖੇਲਾ ਵਿਯੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਣਾਏ ਸੋイ ਜਨ ਜਾਣੈ ਹਰ ਗੁਣ ਸੁਭੇ ਆਖ ਲਖਾਣਾ ਜਨ ਹਰਿ ਸੇਵਿਆ ਤਨ ਸੁਖ ਪਾਇਆ ਸਗੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸੁਭ ਹੋਏ ਕੁਝ ਮਨ ਦੂਜਾ ਅਵਰ ਨਾ ਕੋਵੇ ਤੂੰ ਕਰ ਕਰ ਵੇਖਾ ਜਾਣਾ ਸੋਏ ਜਨ ਨਾਨਕ ਗੋ ਰਮਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵ ਰਲ ਭਈ ਦਿਨਵਾਸਾ ਪਾਣੀ ਪਾਪਕ ਤਨਹਿ ਕੀਆ ਪੰਕਜ ਮੋ ਪਗ ਨਹੀਂ ਚੱਲੇ ਹਮ ਦੇਖਾਂ ਤੈ ਡੂਬਿਐ ਮਨ ਏਕਨ ਚਿਤਸ ਮੁੜਮਨਾ ਹਰ ਬਿਸਰਤ ਤੇ ਗੁਣ ਗਲਿਆ ਰਹਾਉ ਨਾਉ ਜਪੇ ਸਤਿ ਨਿ ਪੜਿਆ ਮੂਰਖ ਮੁਗਦਾ ਜਨਮ ਭਇਆ ਕੜਵਤ ਨਾਨਕ ਪੈਂ ਕੇ ਸਰਨਾ ਜਿੰਤੂ ਨਾਹੇ ਵਿਸਰਿਆ ਅਸਾ ਮਹੱਲਾ ਪੰਨਾ ਭਈ ਪ੍ਰਾਪਤ ਮਾਨਖ ਦੇ ਹਰਿਆ ਗੋਬਿੰਦ ਬਨਣ ਕੇ ਏ ਤੇਰੀ ਬਰੀਆ ਵਰਕਾਇ ਤਰਿ ਕਿ ਤਨ ਕਾਮ ਨਿਰ ਸਾਧ ਸੰਤ ਪੜ ਕੇ ਕੇਵਲ ਨਾਮ ਸਰਨ ਜਾਮ ਲਾਗ ਪਵਜਲ ਤਰਣ ਕੈ ਜਨਮ ਵਿਰਥਾ ਜਾਇ ਤੰਗ ਮਾਇਆ ਕਹਿ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰਿ ਰਾਇ ਕਹੋ ਨਾਨਕ ਹਮਨੀਕ ਕਰਮਾ ਸਰਨ ਪਰੇ ਕੇ ਰਖੋ ਸਰਮਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰਿ ਰਾਇ ਕਹੋ ਨਾਨਕ ਹਮਨੀਕ ਕਰਮਾ ਸਰਨ ਪਰੇ ਕੇ ਰਖੋ ਸਰਮਾ ਪਾਤ ਛਦ ਸਮੇ ਕਬਿਉ ਬਾਜ ਬੇਨਤੀ ਚੋਪਈ ਹਮਰੇ ਕਰੋ ਹਾਥ ਨੇ ਰੱਛਾ पूर्ण होए चित की इच्छा तब चरनन मन रहए हमारा अपना जान करो परत पारा हमरे दुष्ट सब मुख आव हो आप हाथ द मोए बचाबो हो सुखी बसै मोरो परिवार सेवक सिख सब करतारा मोर छनज करदा करिया सब बैरन को आज संघरे है पूर्ण होए हमारे आशा तो रूप जन के रह पिया ऐसा तुम्हे छाड़ कोई अबरनाते आहु जो बरचा सो तुम ते पाऊं सेवक सिख मारे तारिया है ਜੋ ਨਾ ਚੋ ਨਾ ਸਤਰਹ ਮਾਰੇ ਮਾਰਿ ਇਹ ਆਪ ਹਾਤ ਦੇ ਮੁਝੇ ਅਬਰੇ ਮਰਨ ਕਾਲ ਕਤਰਾ ਸਨੇ ਵੜਿਆ ਉਹ ਜੋ ਸਦਾ ਹਮਾਰੇ ਪਛਾ ਸਿਰਿ ਅ ਸਤਜ ਜੋ ਕਰਿਓ ਰਕਸ਼ਾ ਰਾਖਲੇ ਮੁ ਰਖਣ ਹਾਰੇ ਸਾਇਬ ਸੰਤ ਸਾਇਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੁਰੇ ਚਤਰ ਦਸਕੰਤਾ ਕਾਲ ਪਾਇ ਬ੍ਰਹਮ ਅ ਬਪਤਰਾ ਕਾਲ ਪਾਇ ਸਭ ਜੋ ਅਪਤਰਾ ਕਾਲ ਪਾਇ ਕਰਿ ਵਸਨ ਪ੍ਰਕਾਸ਼ ਸਾ ਸਕਲ ਕਾਲ ਕਾ ਕੀਆ ਤਮਸਾ ਜਮਨ ਕਾਲ ਜੋਗੀ ਸਭ ਕੇ ਉਹ ਬੇਦਰਾਜ ਬ੍ਰਹਮਾ ਜੋਥਿਆ ਜਮਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਇ ਹਮਾਰਾ ਜਮਨ ਕਾਲ ਸਭ ਜਿਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦੰਤ ਕੈ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸ਼ਕਾਰ ਤੇ ਸਹਿ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦੇਆ ਸਤਰਣ ਕੋ ਪਲ ਮੋ ਬਦ ਕੀਆ ਘਟ ਘਟ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚਿੰਤੀ ਤੇ ਕੁੰਚਰਿਆ ਅਸਤੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ संतन दुख पाए ते दुखे सुख पाए साधन के सुखे एक के के फिर पहचाना कट कट के पट पट के जाना जब उद कककरा करतार परजा करत तब दे अपार जबिया करत करत हूं कब हूं तुम मैं मृत देह कर सब हूं जीते बदन सिरड सब तारें आप अपनी खोज उचार तुम सब एक रे तनरालम जानत वेद भेद अरियालम निरंकार निर्विकार निर्लंब आद अनिल अनाद संभह ਤਾ ਕਾ ਮੂੜੁ ਚਾਰਤ ਪੈਦਾ ਜਾਂ ਕੋ ਪੇਵਨ ਨ ਭਾਵਤ ਵੇਦਾ ਤਾ ਕਹੋ ਕਰਪਾ ਨਨੁਮਾਨ ਤੋ ਮਹਾ ਮੂੜ ਕਛ ਪੇਦਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵਾ ਅਨੰਗਕਾਰ ਕਾ ਚਿੰਤਨ ਨ ਪੇਵੈ ਆਪ ਬਨੇ ਬੋਧਾ ਜੇਤੇ ਵਰਨਤ ਪਨਪਨ ਤੋਏ ਤੇਤੇ ਤੁਮਰਾ ਲਖਾ ਨਾ ਜਾਇ ਪੁਸਾਰਾ ਕਹਿ ਬਿ ਸਜਾ ਪ੍ਰਤਮ ਸੰਸਾਰਾ ਏਕੈ ਰੂਪਾ ਨੂਪ ਸੂਰੂਪਾ ਰੰਗ ਪਿਓ ਰਾਪਕੇ ਝੂਪਾ ਅੰਡਜ ਜੇ ਰਜ ਸੇਜ ਜਕੇ ਨਿ ਉਪਜ ਖਾਨ ਬੌਰਚ ਦਿਨੀ ਕਹਉ ਫੂਲ ਰਾਜਾ ਹਵਰ ਬੈਠਾ ਕਉ ਸਮਟ ਪਿਓ ਸ਼ੰਕਰ ਆਇ ਕੈਠਾ ਸਗਰੇ ਸ੍ਰੀਟ ਦਿਖਾਏ ਅਚੰਬ ਆਯੁਗਾਤ ਸੂਰੂਪ ਸਵੰ ਭਵ ਅਵਰਚਾ ਮੇਰੀ ਤੁਮ ਕਰੋ ਸਿਖ ਉਬਾਰਾ ਸਿਖ ਸੰਗਰੋ ਦੁਸ਼ਟ ਜੇਤੇ ਉਠਵਤ ਉਦਪਤਾ ਸਗਲ ਮਲੇਸ਼ ਕਰੋ ਰਣ ਘਾਟਾ ਜੇ ਆ ਸਤੋ ਦਤ ਸਰ ਨਹੀਂ ਪਰੇ ਤਨ ਕੇ ਦੁਸ਼ਟ ਦੁਖ ਤਾਵੈ ਮਰੇ ਪੁਰਖ ਜਮਨ ਪਗ ਪਰੇ ਤੋ ਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਇਆ ਹੈ ਤਾਂ ਕੇ ਕਾਲ ਨਿਕਟ ਨਹੀਂ ਆਇਆ ਹੈ ਰੱਛਾ ਹੋਇ ਤੈ ਸਭ ਕਾਲ ਦੁਸ਼ਟ ਅਰਿਸ਼ਟ ਤੇ ਤਤ ਕਾਲ ਕਿਰਪਾ ਦ੍ਰਿਸ਼ਟ ਤਨ ਜਾਇ ਨਾ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮ ਸੁਭ ਹੋਏ ਦੁਸ਼ਟ ਸ਼ਾਹ ਸਭ ਸਕਨ ਕੋਏ ਇਕ ਬਾਦਨ ਤੈ ਮੈਂ ਸੰਭਾਰਾ ਕਾਲ ਫਾਸਤੇ ਤੈ ਉਬਾਰਾ ਜਿਨਰ ਨਾਮ ਤਵਾਰੋ ਕਾਹ ਦਗ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸਰਨ ਤਵਾਰੇ ਆਪ ਹਾਥ ਦਾ ਲਿਓ ਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੀਤ ਮੈਂ ਸਰਨ ਤਵਾਰੇ ਆਪ ਹਾਥ ਦਾ ਲਿਓ ਬਾਰੀ ਸਰਬ ਠੋਰ ਮੋਹੋ ਸਹਾਈ दुष्ट दोख ते लेओ बचाई सोइया पाएंगे जबते तुमरे तबते कौआ तरी न आनयो राम रहीम कुरान कुरान अनेक कह मत एक ना मानयो सिमरत शास्त्र वेद सब बों भेद कह हम एक ना जानयो सरस पान कृपा तुमरे कर मैं ना कहयो सब तोय बखानयो दोहरा सकल द्वार को छाडकै गयो तोहार द्वार बाए गइ कि लाज अस गोबिंद दास तुहार ਸਗਲ ਦਵਾਰੇ ਕੋ ਛਾੜ ਕੇ ਗਏ ਹੋ ਤੁਹਾਰ ਦਵਾਰ ਬਾਇ ਗੈਂਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮਕਲੀ ਮਹੱਲਾ ਤੇਜਾ ਆਨੰਦ ਕੋ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਜ ਸਿਤੇ ਮਨ ਵਜੀਆ ਵਾਧਾਈਆ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਮਣਿ ਆਈਆ ਸਾਧੋ ਤਾਂ ਗਾਵੋ ਹਰੇ ਕੇ ਰਾਮਾ ਜਨਿ ਵਸਾਇਆ ਕਹ ਨਾਮ ਤੇ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋਹ ਹਰ ਨਾਲੇ ਹਰ ਨਾਲ ਰੋਹ ਤੂੰ ਮਨ ਮੇਰੇ ਦੂਖ ਸਭ ਵਿਸਾਰਣਾ ਅੰਗੇਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾ ਗੱਲਾਂ ਸੁਮਰਤ ਸੁਆਮੀ ਸੋ ਕਿਉ ਮਨੋਂ ਵਿਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚ ਏਸਾ ਹੀ ਬਾਕਿਆ ਨਹੀਂ ਗੜਤੇ ਰਹਿ ਕਰਦਾ ਤੇਰਾ ਸਭ ਕੇਛਾ ਜਿਸ ਦੇਹ ਸੋ ਪਾਵੇ ਸਦਾ ਸਿਖਤ ਸਲਾਹਾ ਤੇਰੀ ਨਾਮ ਮਨ ਹਸਾਵੇ ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਕੰਲੇਰੇ ਕਹਿ ਨਾਨਕ ਸਚੇ ਸਾਹਿਬ ਕਿਆ ਨਾਹੀਂ ਕਰਤੇ ਰਹਿ ਸਚਾ ਨਾਮ ਮੇਰਾ ਆਧਾਰੋ ਸਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸਾਧ ਸੁਖ ਮਨ ਆਏ ਵਸਿਆ ਜਿਨ ਚਾਂ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰਵਟੋਂ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੋ ਸੰਤੋਸ਼ ਸ਼ਬਦ ਤਰੋ ਪਿਆਰੋ ਸਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਸਤਕਾਰ ਸੁਭਾਗ ਹੈ ਘਰ ਸੁਭਾਗ ਹੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੇ ਆ ਪੰਜ ਦੋਤ ਤੁਧ ਵਸਕੇ ਤੇ ਕਾਲ ਕੰਟਕ ਮਾਰਿਆ ਤੁਧ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤੇਤਕਾਰ ਅਨਹਦ ਬਾਜੇ ਆਨੰਦ ਸੁਣਾਵਟ ਭਾਗੇ ਆ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਬਸੂਰੇ ਦੁਖ ਰੋਗ ਸੰਤਾਪ ਉਤਰੇ ਸੋਹਣੇ ਸਚੇ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਿਤੇ ਪਵਤ ਸਤ ਗੁਰ ਰਿਆ ਪਰਪੂਰੇ ਬਿਨ ਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣ ਤੇ ਪੁਨੀਤਾ ਕਹ ਤੇ ਪਵਤਾ ਸਤਿਗੁਰਿਆ ਵਰਪੂਰੇ ਬ੍ਰਹਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੂੰ ਗਾਮਨੇ ਮਹੱਲਾ ਪੰਜਮਾ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੁਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਕਿਸ ਕਾ ਹੋਏ ਉਧਾਰੋ ਇਹ ਵਸਤ ਜੀ ਨਾ ਜਾਏ ਨਿਤ ਨਿਤ ਰਖੁਰਤਾਰੋ ਤਮ ਸੰਸਾਰ ਚੰ ਲਗ ਤੜਿਆ ਸਭ ਨਾਨਕ ਬ੍ਰਹਮ ਪ੍ਰਸਾਰੋ ਸਾ ਲੋਕ ਮਹੱਲਾ ਪੰਜਬਾ ਹੀਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੀ ਤੋਏ ਮੈਂ ਨਿਰਗੁਣਿਆ ਰੇ ਕੋ ਗੁਣ ਨਾਹੀ ਆਪੇ ਤਰਸ ਪਿਓਏ ਤਰਸ ਪਿਆ ਮਹਿਰਾਮਤ ਹੋਏ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲਤਾ ਜੀਵਾ ਤਨ ਮਨ ਥੇੜਾ ਹਰਿਆ ਤਰਸ ਪਿਆ ਮਹਿਰਾਮਤ ਹੋਏ ਸਤ ਗੁਰ ਸਜਣ ਮਿਲਿਆ ਨਾਨਕ ਨਾਮ ਲਿਤਾ ਜੀ ਮਾ ਤਨ ਮਨ ਥੇਵੈ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿ